ਪਾਸੋਂ ਕੁਝ ਵਿਚਾਰ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ, ਸਨਮਾਨਯੋਗ ਸਾਧ ਸੰਗਤ ਜੀ, ਗਰੀਬ ਨਵਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਬੇਨਤੀ ਕਰਕੇ ਸੰਤ ਬਾਬਾ ਅਤਰ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ, ਮਹਾਂਪੁਰਖੋ, ਪ੍ਰੇਮ ਕੀ ਹੋਇਆ ਕਰਦਾ? ਉਹਨਾਂ ਮਹਾਂਪੁਰਖਾਂ ਨੇ ਦੱਸਿਆ, ਕਹਿੰਦੇ ਪ੍ਰੇਮ ਢਾਈ ਅੱਖਰ ਹਨ ਪ੍ਰੇਮ ਦੇ, ਤੇ ਢਾਈ ਅੱਖਰ ਪ੍ਰੇਮ ਦੇ ਜਿਹਨੇ ਪੜ੍ਹ ਲਏ, ਉਹ ਸਭ ਤੋਂ ਉੱਚਾ ਹੈ, ਸਭ ਤੋਂ ਸੁੱਚਾ ਹੈ। ਸਭ ਹੁੰਦਾ ਕਿੱਥੇ ਆ ਸਾਧ ਸੰਗਤ ਜੀ? ਜਿੱਥੇ ਪਰੇ ਮੈਂ, ਜਿੱਥੇ ਮੈਂ ਪਰੇ ਹੋ ਜਾਏ, ਉੱਥੇ ਪ੍ਰੇਮ ਹੁੰਦਾ ਹੈ। ਜਿੱਥੇ ਮੈਂ ਮੇਰੀ ਵਿੱਚ ਹੋਵੇ ਸਾਧ ਸੰਗਤ ਜੀ, ਉੱਥੇ ਪ੍ਰੇਮ ਨਹੀਂ ਹੋਇਆ ਕਰਦਾ। ਨਾਲ ਉਹਨਾਂ ਕਿਹਾ, ਕਹਿੰਦੇ ਪ੍ਰੇਮ ਕਿੱਥੇ ਬਣਦਾ ਤੇ ਕਦੋਂ ਬਣਦਾ ਹੈ? ਤੇ ਸਾਧ ਸੰਗਤ ਜੀ, ਇਹ ਸਵਾਲ ਪੈਦਾ ਹੋਵੇ ਸਾਡੇ ਨਹੀਂ, ਜਿਨ੍ਹਾਂ ਅੰਦਰ ਬਣਿਆ ਉਹਨਾਂ ਨੂੰ ਪੁੱਛੀਏ, ਉਹ ਦੱਸਦੇ ਨਹੀਂ। ਪਰ ਕਿੱਦਾਂ ਪ੍ਰੇਮ ਬਣੇ ਫਿਰ? ਤੇ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਨੇ ਬੜੇ ਸੋਹਣੇ ਬਚਨ ਕਹੇ। ਕਹਿੰਦੇ ਸਿੱਖੋ, ਤੁਹਾਨੂੰ ਹੁਕਮ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਮੰਨਣਾ, ਤੇ ਨਾਲ ਸੱਚੇ ਪਾਤਸ਼ਾਹ ਜੀਆਂ ਦਾ ਹੁਕਮ ਹੈ ਕਿ ਗੁਰੂ ਕੇ ਸਿੱਖ ਨੇ ਪ੍ਰਥਮ ਰਹਿ ਜਾਨ ਖੰਡੇ ਕੀ ਪਾਹੁਲ ਛਕੇ। ਸਭ ਤੋਂ ਪਹਿਲੀ ਰਹਿਤ ਗੁਰੂ ਕੇ ਸਿੱਖ ਵਾਸਤੇ ਇਹ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਫਿਰ ਨਾਲ ਤੀਜਾ ਨੰਬਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸਿੱਖਾ, ਇਹ ਹੁਕਮ ਹੈ ਤੇਰੇ ਵਾਸਤੇ ਕਿ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਜਾਪ ਤੂੰ ਕਰਨਾ ਹੀ ਕਰਨਾ, ਤੇ ਸ਼ਾਮ ਵੇਲੇ ਰਹਿਰਾਸ ਤੇ ਕੀਰਤਨ ਸੋਹਿਲੇ ਦਾ ਪਾਠ ਕਰਨਾ। ਤੇ ਸਾਧ ਸੰਗਤ ਜੀ, ਜਦੋਂ ਫਿਰ ਗੁਰੂ ਕਾ ਸਿੱਖ ਨੇਮ ਨਿਭਾਵੇ ਨਾ, ਤੇ ਨੇਮ ਦੇ ਵਿੱਚੋਂ ਪ੍ਰੇਮ ਪੈਦਾ ਹੁੰਦਾ। ਗੁਰੂ ਕੇ ਸਿੱਖਾਂ ਨੇ ਨੇਮ ਨਿਭਾਏ। ਕਦੇ ਭਾਈ ਪਾਰੋ ਪਰਮਹੰਸ ਦੀ ਸਾਖੀ ਮਹਾਂਪੁਰਖ ਸੁਣਾਇਆ ਕਰਦੇ ਨੇ, ਕਦੇ ਧਿਆਨ ਨਾਲ ਸੁਣੋ ਤੇ ਵਿਚਾਰੋ। ਸਾਧ ਸੰਗਤ ਜੀ, ਹਰ ਇੱਕ ਗੱਲ ਜਿਹੜੀ ਆ ਉਹ ਵਿਚਾਰਨ ਵਾਲੀ, ਸੁਣਨ ਵਾਲੀ ਹੁੰਦੀ ਧਿਆਨ ਨਾਲ।
ਤੇ ਭਾਈ ਪਾਰੋ ਰੋਜ਼ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਣਾ। ਬਾਣੀ ਦੀਆਂ ਪੰਕਤੀਆਂ: ਝੱਖੜ ਝਾਂਗੀ ਮੀਂਹੋ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰੂ ਪਹਿ ਜਾਈ। ਕਿ ਗੁਰੂ ਕਾ ਸਿੱਖ ਇੰਨਾ ਪ੍ਰੇਮ ਕਰਦਾ, ਭਾਵੇਂ ਝੱਖੜ ਝੁੱਲਣ, ਭਾਵੇਂ ਮੀਂਹ ਪਵੇ, ਹਨੇਰੀ ਆਵੇ, ਤਾਂ ਵੀ ਗੁਰੂ ਦੇ ਆ ਕੇ ਦਰਸ਼ਨ ਕਰਦਾ। ਤੇ ਉਹ ਨੇਮ ਕਿਹਨੇ ਨਿਭਾਇਆ? ਭਾਈ ਪਾਰੋ ਪਰਮਹੰਸ ਜੀ। ਰੋਜ਼ ਸਾਧ ਸੰਗਤ ਜੀ ਦਰਸ਼ਨ ਕਰਨ ਵਾਸਤੇ ਜਾਣਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ। ਤੇ ਇੱਕ ਦਿਨ ਅੱਲਾ ਖਾਨ ਨਾਮ ਦਾ ਇੱਕ ਜਰਨੈਲ ਆਪਣੀ ਫੌਜ ਲੈ ਕੇ ਉਤਰਿਆ ਹੋਇਆ ਸੀ, ਬਿਆਸ ਦੇ ਕੰਢੇ ਤੇ ਬੈਠਾ ਤੇ ਵਿਚਾਰ ਰਿਹਾ ਕਦੋਂ ਪਾਣੀ ਨੀਵਾਂ ਹੋਵੇ ਤੇ ਮੈਂ ਫੌਜ ਲੈ ਕੇ ਪਾਰ ਲੰਘਾਂ। ਪਰ ਪਾਣੀ ਨੀਵਾਂ ਨਹੀਂ ਹੁੰਦਾ, ਕੰਢਿਆਂ ਤੱਕ ਵਗ ਰਿਹਾ। ਤੇ ਕੀ ਵੇਂਹਦਾ ਹੈ, ਭਾਈ ਪਾਰੋ ਆਇਆ ਚਿੱਟੀ ਘੋੜੀ ਦੇ ਉੱਤੇ ਤੇ ਆਪਣੀ ਘੋੜੀ ਨੂੰ ਇਸ਼ਾਰਾ ਕੀਤਾ ਤੇ ਪਾਣੀ ਦੇ ਵਿੱਚ ਠੇਲ ਦਿੱਤਾ ਤੇ ਪਾਰ ਲੰਘ ਗਿਆ। ਜਾ ਕੇ ਦਰਸ਼ਨ ਕੀਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ, ਤੇ ਦਰਸ਼ਨ ਦੀਦਾਰ ਕਰਕੇ ਤੇ ਫਿਰ ਉਸੇ ਤਰ੍ਹਾਂ ਹੀ ਵਾਪਸ ਆ ਗਿਆ। ਇੱਕ ਦੋ ਵਾਰੀ ਉਹਨੇ ਏਦਾਂ ਵੇਖਿਆ, ਅਖੀਰ ਉਹਨੇ ਪੁੱਛ ਹੀ ਲਿਆ ਕਿ ਭਾਈ ਸਿੱਖਾ, ਤੂੰ ਕਿੱਥੇ ਜਾਣਾ? ਉਹ ਕਹਿੰਦਾ, ਮੇਰਾ ਪ੍ਰੇਮ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਨਾਲ, ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਜਾਣਾ। ਰੋਜ਼ ਉਹਨੇ ਦਰਸ਼ਨ ਕਰਨ ਵਾਸਤੇ ਜਾਣਾ। ਤੇ ਉਹ ਅੱਲਾ ਖਾਨ ਕਹਿੰਦਾ, ਕਿੱਡਾ ਕੁ ਤੇਰਾ ਮਹਾਨ ਹੈ ਗੁਰੂ ਭਈ, ਤੂੰ ਜਾਨ ਦੀ ਪਰਵਾਹ ਵੀ ਨਹੀਂ ਕਰਦਾ, ਆਪਣੀ ਪਰਵਾਹ ਨਾ ਕਰਦਾ ਹੋਇਆ ਪਾਣੀ ਵਿੱਚ ਘੋੜੀ ਠੇਲ ਦੇਣਾ। ਉਹ ਕਹਿੰਦਾ, ਆ ਤੈਨੂੰ ਮੈਂ ਦਰਸ਼ਨ ਕਰਾਵਾਂ ਜਿਹੜੇ ਗੁਰੂ ਦੇ ਦਰਸ਼ਨ ਮੈਂ ਕਰਨ ਵਾਸਤੇ ਜਾਂਦਾ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਅੱਲਾ ਖਾਨ ਨੂੰ ਕਰਾਏ ਭਾਈ ਪਾਰੋ ਪਰਮਹੰਸ ਜੀ ਨੇ। ਜਦੋਂ ਅੱਲਾ ਖਾਨ ਨੇ ਉਹ ਦਰਸ਼ਨ ਕੀਤੇ, ਜਾ ਕੇ ਨਿਹਾਲ ਹੋ ਗਿਆ, ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਦਾ ਪਾਤਰ ਬਣ ਗਿਆ ਤੇ ਆਪਣੀ ਫੌਜ ਨੂੰ ਆਦੇਸ਼ ਦੇ ਦਿੱਤਾ ਕਿ ਤੁਸੀਂ ਵਾਪਸ ਚਲੇ ਜਾਓ, ਮੈਂ ਗੁਰੂ ਸਾਹਿਬ ਦਾ ਸਿੱਖ ਬਣ ਗਿਆ, ਹੁਣ ਮੈਂ ਇੱਥੋਂ ਵਾਪਸ ਨਹੀਂ ਜਾਣਾ। ਉਹ ਸਿੱਖ ਬਣਿਆ। ਕੋਈ ਪ੍ਰੂਫ ਕੋਈ ਇਹਦੇ ਵਾਸਤੇ ਲਿਖਿਆ ਹੋਵੇ ਕਿਤੇ। ਸਾਧ ਸੰਗਤ ਜੀ, ਜਦੋਂ 22 ਮੰਜੀਆਂ ਦਾ ਜ਼ਿਕਰ ਪੜ੍ਹਦੇ ਆ ਨਾ ਗੁਰੂ ਅਮਰਦਾਸ ਮਹਾਰਾਜ ਜੀ ਦਾ, ਉਹਨਾਂ 22 ਮੰਜੀਆਂ ਦੇ ਵਿੱਚੋਂ ਇੱਕ ਮੰਜੀ ਅੱਲਾ ਖਾਨ ਨੂੰ ਮਿਲੀ ਹੈ। ਉਹੀ ਅੱਲਾ ਖਾਨ ਜਿਹੜਾ ਭਾਈ ਪਾਰੋ ਪਰਮਹੰਸ ਦਾ ਪਿਆਰ ਵੇਖ ਕੇ ਤੇ ਗੁਰੂ ਦਾ ਸਿੱਖ ਬਣ ਗਿਆ। ਇੰਨਾ ਪਿਆਰ ਗੁਰੂ ਕੇ ਸਿੱਖਾਂ ਦਾ, ਜੋ ਆਪ ਸੰਗਤਾਂ ਬੜਾ ਪਿਆਰ ਵਿਖਾ ਰਹੇ ਹੋ, ਕਿੰਨਾ ਸਤਿਕਾਰ ਗੁਰੂ ਕੇ ਪੰਥ ਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇਹ ਹਰ ਇੱਕ ਮਾਈ ਭਾਈ ਗੁਰੂ ਕੇ ਸਿੱਖ ਦਾ ਫਰਜ਼ ਬਣਦਾ ਪਿਆਰ ਕਰਨਾ, ਸਤਿਕਾਰ ਕਰਨਾ। ਤੇ ਆਪ ਜੀ ਬਹੁਤ ਪਿਆਰ ਸਤਿਕਾਰ ਵਿਖਾ ਰਹੇ ਹੋ। ਮਹਾਂਪੁਰਖ ਬਚਨ ਕਰ ਰਹੇ ਸਨ, ਜਦੋਂ ਪ੍ਰੇਮ ਕਰੀਏ ਤੇ ਸੱਚੇ ਪਾਤਸ਼ਾਹ ਜੀ ਤਰੁੱਠਦੇ ਨੇ, ਕਿਉਂਕਿ ਜਿੰਨੇ ਵੀ ਪਾਇਆ ਨਾ ਉਹਨੇ ਪ੍ਰੇਮ ਵਿੱਚੋਂ ਹੀ ਪਾਇਆ, ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖਾ, ਇਹ ਪ੍ਰੇਮਾ ਭਗਤੀ ਦਾ ਭੁੱਖਾ ਹੈ ਪਰਮੇਸ਼ਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਜਦੋਂ ਕੋਈ ਪ੍ਰੇਮ ਕਰਦਾ ਹੈ ਫਿਰ ਉੱਥੇ ਨੇਮ ਨਹੀਂ ਵੇਖੇ ਜਾਂਦੇ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਨਿਹਾਲ ਕਰਦੇ ਹਨ। ਇਹ ਬਖਸ਼ਿਸ਼ਾਂ ਦਾ ਦਾਤਾ ਹੈ। ਇੱਕ ਸਤਿਗੁਰੂ ਜੀ ਦੀ ਬਾਣੀ ਵਿੱਚ ਸ਼ਬਦ ਹੈ, ਕ੍ਰਿਸ਼ਨ ਭਗਵਾਨ ਜੀ ਬਿਦਰ ਦੇ ਘਰ ਵਿੱਚ ਗਏ। ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਇਹ ਬਾਣੀ ਦੀਆਂ ਪੰਕਤੀਆਂ। ਦੁਰਯੋਧਨ ਦੇ ਮਹਿਲਾਂ ਵਿੱਚ ਨਹੀਂ ਗਏ, ਬਿਦਰ ਦੇ ਘਰ ਵਿੱਚ ਜਾ ਕੇ ਅਲੂਣਾ ਸਾਗ ਖਾਧਾ। ਤੇ ਦੁਰਯੋਧਨ ਕਹਿੰਦਾ, ਉੱਥੇ ਕਿਉਂ ਗਏ ਆ ਮਹਿਲ ਛੱਡ ਕੇ ਏਡੇ ਸੋਹਣੇ? ਤੇ ਅੱਗੋਂ ਭਗਵਾਨ ਕਹਿੰਦੇ ਨੇ, ਜਿਹੜਾ ਸਵਾਦ ਉਹਦੇ ਅਲੂਣੇ ਸਾਗ ਚੋਂ ਆਇਆ, ਤੇਰੀ ਖੀਰ ਚੋਂ ਨਹੀਂ ਸੀ ਆਉਣਾ, ਕਿਉਂਕਿ ਉੱਥੇ ਸਾਰੀ ਰਾਤ ਗੁਣ ਗਾਵਤ ਰੈਨ ਬਿਹਾਨੀ, ਸਾਰੀ ਰਾਤ ਹੀ ਪਰਮੇਸ਼ਰ ਦੀ ਗੱਲ ਚੱਲੀ। ਤੇਰੇ ਘਰ ਵਿੱਚ ਕੇਵਲ ਮੈਂ ਮੇਰੀ ਦੀ ਚੱਲਣੀ ਸੀ। ਇਸ ਕਰਕੇ ਜਿਹੜਾ ਆਨੰਦ ਬਿਦਰ ਦੇ ਘਰ ਵਿੱਚ ਆਇਆ, ਉਹ ਤੇਰੇ ਘਰ ਵਿੱਚ ਨਹੀਂ ਸੀ ਆਉਣਾ। ਇਹ ਸਾਧ ਸੰਗਤ ਜੀ ਪ੍ਰੇਮ ਦੀ ਕਥਾ ਮਹਾਂਪੁਰਖਾਂ ਨੇ ਸੁਣਾਈ, ਭੀਲਣੀ ਦੀ ਕਥਾ। ਕਿੱਡਾ ਪ੍ਰੇਮ! ਪ੍ਰੇਮ ਵਿੱਚੋਂ ਪਰਮੇਸ਼ਰ ਦੀ ਪ੍ਰਾਪਤੀ, ਪ੍ਰੇਮ ਵਿੱਚੋਂ ਮਹਾਂਪੁਰਖਾਂ ਦੀ, ਰਾਮ ਜੀ ਦੀ ਪ੍ਰਾਪਤੀ ਹੋਈ। ਸੋ ਇਸ ਤਰ੍ਹਾਂ ਪ੍ਰੇਮ ਜਿੰਨਾ ਕਰੀਏ ਸੱਚੇ ਪਾਤਸ਼ਾਹ ਜੀ ਓਨਾ ਹੀ। ਵੇਖੋ, ਸਿੱਖ ਇੱਕ ਕਦਮ ਚੱਲੇ ਤੇ ਗੁਰੂ ਸਾਹਿਬ ਜੀ ਕਰੋੜਾਂ ਕਦਮ ਚੱਲ ਕੇ ਆਉਂਦੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ। ਸੱਚੇ ਪਾਤਸ਼ਾਹ ਕਰੋੜਾਂ ਪੈਂਡਾ ਸੁਰਤ ਕਰਕੇ ਸਿੱਖ ਨੂੰ ਆਪਣੇ ਨਾਲ ਜੋੜ ਲੈਂਦੇ, ਸਿੱਖ ਇੱਕ ਕਦਮ ਤੁਰੇ, ਪ੍ਰੇਮ ਕਰੇ। ਇਹ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਜੀ ਹਨ, ਗਰੀਬਾਂ ਨੂੰ ਨਵਾਜਦੇ ਨੇ। ਜਿਹੜਾ ਦਰਸ਼ਨ ਕਰੇ, ਦਰਸ਼ਨ ਕਰਨ ਵਾਲਾ ਵੀ ਨਿਹਾਲ ਹੁੰਦਾ, ਮੱਥਾ ਟੇਕਣ ਵਾਲਾ ਵੀ ਨਿਹਾਲ ਹੁੰਦਾ ਹੈ। ਤੇ ਨਾਲ ਸੰਗਤ ਵਿੱਚ ਜਦੋਂ